बाबा फरीद यूनिवर्सिटी ऑफ हेल्थ साइंस फरीदकोट ਨੇ نیشنل ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਅਤੇ ਪੰਜਾਬ ਹੁਨਰ ਵਿਕਾਸ ਮਿਸ਼ਨ ਦੇ ਸਹਿਯੋਗ ਨਾਲ ਅੱਜ ਹੁਨਰ ਵਿਕਾਸ ਦੇ ਹੱਬ ਅਤੇ ਸਪੋਕ ਮਾਡਲ ਲਾਂਚ ਕੀਤਾ। ਸ਼੍ਰੀ ਯਮਨ अरोड़ा ਰੋਜ਼ਗਾਰ ਅਨੁਪਤੀ ਹੁਨਰ ਵਿਕਾਸ ਅਤੇ ਸਕਲਾਈ ਮੰਤਰੀ ਪੰਜਾਬ ਨੇ ਇਸ ਪ੍ਰੋਗਰਾਮ ਵਿੱਚ ਮੁੱਖ ਮਾਨਵਜੋ ਸ਼ਿਰਕਤ ਕੀਤੀ। ਇਸ ਮੌਕੇ ਸ਼੍ਰੀ अरोड़ा ਨੇ ਸਬੋਧਤ ਹੁੰਦੇ ਹ ਦੱਸਿਆ ਕਿ ਉਨਾਂ ਲਈ ਮਾਣ ਵਾਲੀ ਗੱਲ ਹੈ ਕਿ ਉਹ ਸਕਿੱਲ ਡਿਵੈਲਪਮੈਂਟ ਵਾਲੇ ਹੁਨਰ ਵਿਕਾਸ ਦੇ ਹੱਬ ਦੇ ਸਪੋਕ ਮਾਡਲ ਨੂੰ ਲਾਂਚ ਕਰਨ ਮੌਕੇ ਆਏ ਹਨ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਹਰੇਕ ਵਿਅਕਤੀ ਕੋਲ ਸਕਿੱਲ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਸ ਮਾਡਲ ਦੇ ਲਾਂਚ ਹੋਣ ਨਾਲ ਨੌਜਵਾਨਾਂ ਨੂੰ ਕਾਫੀ ਲਾਭ ਪਹੁੰਚੇਗਾ। ਸਮੇਂ ਦੇ ਵਿੱਚ ਚਾਹੇ ਕੋਈ ਪੰਜਾਬ ਸਰਕਾਰ ਦੇ ਚਾਹੇ ਕੋਈ ਸੈਂਟਰ ਸਰਕਾਰ ਦੇ ਜੇ ਕੋਈ ਚੀਜ਼ ਇੱਕ ਪ੍ਰੋਪਰਲੀ ਵਰਤੋਂ ਦੇ ਵਿੱਚ ਨਹੀਂ ਆ ਰਹੀ ਉਹ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਜੀ ਸੰਸਥਾਵਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜਿਹਦੇ ਵਾਸਤੇ ਆਲਰੇਡੀ ਵੀ ਸੀ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਹੈ ਤੇ ਮੈਂ ਕਿਹਾ ਕਿ ਸਾਡੇ ਵੱਲੋਂ ਵੀ ਸਾਡੇ ਡਿਪਾਰਟਮੈਂਟ ਵੱਲੋਂ ਜੋ ਵੀ ਇਹਨਾਂ ਨੂੰ ਅਸਿਸਟੈਂਸ ਚਾਹੀਦੀ ਹੈ ਹੈਲਪ ਚਾਹੀਦੀ ਹੈ ਪਰਮਿਸ਼ਨ ਚਾਹੀਦੀ ਹੈ ਉਹ ਇਨ ਪ੍ਰਿੰਸੀਪਲ ਅਸੀਂ ਦਿੰਨੇ ਆ ਜੇ ਤੁਸੀਂ ਚਲਾਓ ਭਲੇ ਇਸ ਸੈਂਟਰ ਨੂੰ ਹੀ ਨਹੀਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕਾਫੀ ਦਿਨ ਤੋਂ ਖੰਡਰ ਬਣਿਆ ਪਿਆ ਕੱਲੇ ਇਸ ਸੈਂਟਰ ਨੂੰ ਹੀ ਹੋਰ ਵੀ ਜਿੱਥੇ ਇਹਨਾਂ ਨੂੰ ਖੋਲਣ ਦੀ ਲੋੜ ਹੈ ਸਾਡਾ ਡਿਪਾਰਟਮ ਮੁਕੱਦਸ ਪਰਪਸ ਦੇ ਨਾਲ ਇਹਨਾਂ ਦੇ ਡਿਸਪੋਜ਼ਲ ਦੇ ਉੱਪਰ ਆਖਦੇ ਸਾਡੇ ਯੂਨੀਵਰਸਿਟੀ ਐਜੂਕੇਸ਼ਨਲ ਇੰਸਟੀਟਿਊਟ ਹੈ ਐਜੂਕੇਸ਼ਨਲ ਟ੍ਰੇਨਿੰਗ ਰਿਸਰਚ ਤੇ ਟੈਕਨੋਲੋਜੀ ਪਿਛਲੇ 10 ਸਾਲ ਤੋਂ ਇੰਟੀਗ੍ਰੇਟ ਹੋ ਰਹੀ ਹੈ ਇਹਦਾ ਪਰਪਸ ਕੀ ਹੈ ਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਆਊਟਕਮ ਬੇਸਡ ਐਜੂਕੇਸ਼ਨ ਹੋਣੀ ਚਾਹੀਦੀ ਹੈ এমਪਲੋਇਬਲ ਐਮਪਲਾਈਏਬਲ ਐਜੂਕੇਸ਼ਨ ਹੋਣੀ ਚਾਹੀਦੀ ਹੈ ਡੋਮੈਸਟਿਕ ਨੀਡ ਬਹੁਤ ਜ਼ਿਆਦਾ ਹੈ ਹੈਲਥ ਸੈਕਟਰ ਕੇਅਰ ਸੈਕਟਰ ਵਿੱਚ ਤੇ ਸਾਡੇ ਜਿਹੜੇ ਪੈਰਾਮੈਡੀਕਲ ਅਲਾਈਟ ਕੋਰਸਸ ਹੈ ਉਹਨਾਂ ਵਿੱਚ ਅਸੀਂ ਸਾਰੇ ਪੰਜਾਬ ਨੂੰ ਸਟ੍ਰੀਮਲਾਈਨ ਕਰ ਰਹੇ ਹਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ 올 ਇੰਡੀਆ ਸ਼ੂਟ ਥੀ ਦੇ ਰੀ ਨੇ ਉਹਨਾਂ ਸਭਨਾਂ ਨੂੰ ਇੱਕ ਅੰਬ੍ਰੇਲਾ ਥੱਲੇ ਲਾ ਕੇ ਅਸੀਂ ਸਾਡਾ ਜਿਹੜਾ ਸਕਿੱਲ ਮਿਨਿਸਟਰੀ ਹੈ ਸਕਿੱਲ ਡਿਵੈਲਪਮੈਂਟ ਮਿਨਿਸਟਰੀ ਹੈ ਅਮਨ ਅਰੋੜਾ ਜੀ ਸਾਡੇ ਮਿਨਿਸਟਰ ਹੈ ਉਹਨਾਂ ਨੇ ਪੂਰੀ ਅਸ਼ੋਰੈਂਸ ਦਿੱਤੀ ਹੈ ਤੇ ਜਿਹੜੇ ਸੈਂਟਰ ਇੱਥੇ ਪਹਿਲੇ ਤੋਂ ਬਨੇ ਹੋਏ ਐ ਉਹ ਵੀ ਫੁੱਲ ਫਲੈਜ ਵਰਕਿੰਗ ਕਰਨਗੇ ਬੜੀ ਛੇਤੀ ਮੈਨੂੰ ਤਾਂ ਲੱਗਦਾ ਕੁਝ ਹਫ਼ਤੇ ਅੰਦਰ ਤੁਸੀਂ ਦੇਖੋਗੇ ਤੇ ਪੰਜਾਬ ਦਾ ਜਿਹੜਾ ਲੈਂਡਸਕੇਪ ਹੈ ਪੂਰਾ ਸਿਨੇਰੀਓ ਹੈ ਪੂਰਾ 100 ਇਕੋਸਿਸਟਮ ਹੈ ਸਕਿੱਲ ਬੇਸਡ ਐਜੂਕੇਸ਼ਨ ਦਾ ਟ੍ਰੇਨਿੰਗ ਦਾ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ 14-90 ਕੋਰਸ ਸ਼ੁਰੂ ਕੀਤੇ ਆ 100 ਕੋਰਸਸ ਹੀ ਅਲਾਈਨ ਕਰ ਦਿੱਤੇ ਨਵਿਕ ਕੌਂਸਲ ਆਈ ਹੈ ਐਲਾਈਟ ਹੈਲਥ ਸਾਇੰਸਸ ਦੀ ਕੌਂਸਲ ਉਸ ਵਿੱਚ ਅਸੀਂ ਬੜੀ ਛੇਤੀ ਰਿਪਰੈਜੈਂਟੇਸ਼ਨ ਕਰਕੇ ਇਹ ਜੋ ਪੰਜਾਬ ਨੂੰ ਇਹ ਸਲਾਈ ਪਾਣਾ ਹੈ ਕਿ ਸਾਡਾ ਇੱਕ ਇੱਕ ਬੱਚਾ ਜਿਹੜਾ ਐਜੂਕੇਟ ਹੋ ਰਿਹਾ ਹੈ ਆਈਡੀ ਨਹੀਂ ਰੱਖੀ ਜਿਹੜਾ ਵੀ ਐਜੂਕੇਟ ਹੋ ਰਿਹਾ ਹੈ उहो इम्पलॉयमेंट या त उन मिले इमीजटली या उहो दूज ਇਹ ਇਹ ਉਹ ਨਹੀਂ ਚੇਤੀ ਐ এমਪਲੋਇਬਲ ਐ এমਪਲੋਇਬਲ এডੂਕੇਸ਼ਨ ਇਜ਼ ਦਾ ਡਿਜੀਟਲਾਈਜੇਸ਼ਨ ਵੀ ਹੋ ਰਿਹਾ ਹੈ ਇਜ਼ ਦਾ ਕ੍ਰੈਡਿਟਾਈਜੇਸ਼ਨ ਵੀ ਹੋ ਰਿਹਾ ਕੋਈ ਬੱਚਾ ਇੱਕ ਕੋਰਸ ਕਰ ਲੈਂਦਾ ਹੈ 2-4 ਸਾਲ ਉਹ ਅੱਗੇ ਨਹੀਂ پڑھ ਸਕਦਾ ਤਾਂ ਉਹਦੇ ਸਾਲ ਨਾ ਬੇਸਡ ਹੋਣ ਉਹ ਜਿਹੜੀ ਉਹਦੀ ਸੂਟੇਬਲ এডੂਕੇਸ਼ਨ ਹੈ ਉਸ ਵਿੱਚ ਸ਼ਿਫਟ ਹੋ ਜਾਏ ਤੇ ਅਸੀਂ ਪੂਰੇ ਤੇ ਪੂਰੇ ਸਿਸਟਮ ਨੂੰ ਇੱਕ ਰਾਤ ਤੇ ਪਾਇਆ ਕਿ ਪੂਰਾ ਰਿਮੈਂਪ ਹੋ ਜਾਏ ਪੂਰਾ ਨਵੇਂ ਤਰੀਕੇ ਨਾਲ ਔਰ ਇੰਡੀਆ ਨੂੰ ਲੀਡ ਕਰੇ 分家分。